ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸੁਖਰਾਜ ਡੇਅਰੀ ਫਾਰਮਿੰਗ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਚੁੱਗੇ ਤੋਂ, ਫਿਰੋਜ਼ਪੁਰ ਜ਼ਿਲ੍ਹਾ ਪੈ ਜਾਂਦਾ, ਤਹਿਸੀਲ ਗੁਰੂ ਸਾਹਿਬ ਪੈ ਜਾਂਦੀ ਹੈ। ਦੋਸਤੋ, ਦੂਜਾ ਸੂਆ ਤਾਜ਼ੀ ਸੂਈ ਵੈੜ ਵਿਕਾਊਗਾ। ਦੋਸਤੋ, ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ, ਵਧੀਆ, ਤੁਸੀਂ ਦੱਸੋ?
ਠੀਕ ਆ, ਠੀਕ ਆ ਬਾਈ, ਵਧੀਆ। ਤੇ ਨਾਂ ਦੱਸ ਦੀ ਬਈ ਆਪਣਾ।
ਨਾਮ ਬਾਈ ਆਪਣਾ ਯਾਦਵਿੰਦਰ, ਪਿੰਡ ਚੁੱਗਾ, ਜ਼ਿਲ੍ਹਾ ਫਿਰੋਜ਼ਪੁਰ ਆ।
ਠੀਕ ਆ। ਠੀਕ
ਨੇੜੇ ਆਪਾਂ ਨੂੰ ਗੁਰੂ ਹਰਸਹਾਇ ਹੈਗਾ ਸ਼ਹਿਰ, ਨਾਲ ਆਪਣੇ ਪਿੰਡ ਪੈਂਦਾ ਦੀਪ ਸਿੰਘ ਵਾਲਾ।
ਠੀਕ ਆ। ਦੀਪ ਸਿੰਘ ਵਾਲੇ ਦੇ ਨੇੜੇ ਆ।
ਹਾਂਜੀ।
ਠੀਕ ਆ। ਇਹ ਵੀ ਵਪਾਰ ਦਾ ਕੰਮ ਹੀ ਆ?
ਹਾਂਜੀ, ਵਪਾਰ ਦਾ ਕੰਮ ਹੀ ਬਾਈ।
ਠੀਕ ਆ। ਪਸ਼ੂ ਆਉਂਦੇ ਹੀ ਰਹਿੰਦੇ ਆ?
ਆਉਂਦੇ ਹੀ ਰਹਿੰਦੇ ਆ ਬਾਈ।
ਠੀਕ, ਆਉਂਦੀਆਂ ਗਾਵਾਂ ਹੀ ਆ ਬਾਈ?
ਗਾਵਾਂ ਹੀ ਆਉਂਦੀਆਂ ਬਾਈ।
ਠੀਕ ਆ। ਅੱਜ ਕਿੰਨੇ ਨਗ ਆ ਬਾਈ ਆਪਣੇ ਕੋਲ?
ਅੱਜ ਬਾਈ ਇੱਕ ਵਹਿੜ ਆ, ਦੂਜਾ ਸੂਆ ਸੂਈ, ਇੱਕ ਅਸਰ ਵਹਿੜ ਆ।
ਠੀਕ ਆ। ਠੀਕ, ਇੱਕ ਅਸਰ ਵੈੜ।
ਹਾਂ,
ਠੀਕ ਆ ਬਈ। ਸੂਈ ਸਵਾਈ ਦੀ ਗੱਲ ਕਰ ਲਈਏ, ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ।
ਦੂਜਾ ਸੂਆ ਸੂਈ ਆ।
ਹਾਂਜੀ ਬਾਈ, ਇਹ ਅੱਜ ਤੜਕੇ ਛੇ ਵਜੇ ਸੂਈ ਹੈ।
ਕਿੰਨਾ ਟਾਈਮ ਹੋ ਗਿਆ ਬਈ ਇਹਨੂੰ ਸੂਈ? ਛੇ ਵਜੇ ਸੂਈ ਆ।
ਹਾਂਜੀ,
ਠੀਕ ਆ। ਤੇ ਜੇਰ ਪੈਣੀ ਬਾਕੀ ਹੈ ਬਈ?
ਜੇਰ ਪੈਣੀ ਅਜੇ ਬਾਕੀ ਹੈ ਬਾਈ।
ਠੀਕ ਆ। ਤੇ ਦੁੱਧ ਦਾ ਕੀ ਅਨੁਮਾਨ ਕਰਦੇ ਬਈ, ਦੂਜੇ ਸੂਏ ਕਿੰਨਾ ਕੁ ਪਾ ਦੂ?
ਦੁੱਧ ਬਾਈ ਮਾਲਕਾਂ ਨੇ ਦੱਸਿਆ ਸਤਾਰਾਂ ਅਠਾਰਾਂ ਲੀਟਰ ਪਹਿਲਾਂ ਨੇ ਦੁੱਧ ਪਾਇਆ, ਪਰ ਐਤਕੀ ਵੀਹ ਲੀਟਰ ਦੁੱਧ ਤੋਂ ਪਾਰ ਪਾਊਗੀ ਵੈੜ।
ਠੀਕ ਆ।
ਵੈੜ ਚੰਗੀ ਬਹੁਤ ਆ।
ਵੀਹ ਤੋਂ ਬਾਹਰ ਪਾ ਦੂਗੀ। ਠੀਕ ਆ, ਠੀਕ ਆ।
ਹਾਂ, ਵੀ ਉਹ ਪਾਰ ਦੁੱਧ ਪਾਊਗੀ ਬਾਈ।
ਬੱਚਾ ਕੀ ਦੇਤਾ ਬਈ?
ਬੱਚਾ ਬਾਈ ਬੱਚਾ ਮਗਰ ਇਹਦੇ।
ਬੱਚਾ ਦੇਤਾ।
ਹਾਂਜੀ,
ਠੀਕ ਆ। ਲਓ ਵੀ ਆਹ ਬੱਚਾ ਇਹਦਾ, ਤੇ ਬੱਚੇ ਨੂੰ ਦੁੱਧ ਪਿਆਤਾ ਬਾਈ?
ਹਾਂ ਹਾਂ ਬਾਈ, ਝਗਾਤਾ ਬੱਚਾ, ਦੋ ਕੁ ਕਿਲੋ ਬੋਲਾ ਚੋਲਿਆ।
ਠੀਕ ਹੈ, ਠੀਕ ਆ।
ਹਾਂਜੀ
ਜਾਣੀ ਕਿ ਪਾਸ ਆਪਾਂ ਕਰ ਲਈ।
ਹਾਂ, ਪਾਸ ਕਰ ਲਈ ਬਾਈ। ਵਧੀਆ ਠੰਡੀ, ਭੂਰ ਛਿੱਟਾ ਨਹੀਂ ਕਿਤੇ ਵੀ, ਪੋਲੀ ਆ ਚੋਣ ਚ ਵਧੀਆ, ਚਵਾਈ ਇੱਕ ਨੰਬਰ ਆ ਬਾਈ।
ਠੀਕ ਠੀਕ ਹੈ, ਠੀਕ ਹੈ। ਜਾਣੀ ਕਿ ਆਪਾਂ ਪਾਸ ਕਰ ਲਈ, ਦੋ ਕਿਲੋ ਦੁੱਧ ਕੱਢ ਲਿਆ, ਬੱਚੇ ਨੂੰ ਚੰਗਾਤਾ।
ਹਾਂਜੀ ਹਾਂਜੀ, ਬੱਚੇ ਨੂੰ ਵੀ ਜਗਾਤਾ ਤੇ ਦੋ ਕਿਲੋ ਦੁੱਧ ਵੀ ਕੱਢ ਲਿਆ।
ਠੀਕ ਆ। ਲਓ ਵੀ ਜੇਰ ਪੈਣੀ ਬਾਕੀ ਆ, ਕ੍ਰਾਸ ਅੰਗ ਦੇ ਵਿੱਚ ਆ, ਕੱਦ ਕਾਠ ਸੋਹਣਾ ਦੋਸਤੋ।
ਠੰਡੀ ਬਹੁਤ ਆ ਬਾਈ।
ਥਣਾ ਦਾ ਸਾਈਜ਼ ਵੇਖੋ ਇਹਨਾਂ ਦੋਸਤੋ, ਹੱਥੀ ਚਵਾਈ ਵਾਲਾ ਥਣ ਬਹੁਤ ਹੀ ਜ਼ਿਆਦਾ ਸੋਹਣਾ, ਦੇਖ ਸਕਦੇ ਆ। ਕੱਲਾ ਕੱਲਾ ਥਣ ਲੱਗਿਆ ਬਾਈਆਂ ਦਾ, ਦੋ ਕਿਲੋ ਦੁੱਧ ਕੱਢਿਆ ਹੋਇਆ। ਨਾੜਾਂ ਵੇਖ ਸਕਦੇ ਆ ਹਵਾਨੇ ਦੇ ਉੱਤੇ, ਬਹੁਤ ਸੋਹਣਾ ਹੱਥੀ ਚਵਾਈ ਵਾਲਾ ਥਣ ਲੱਗਿਆ। ਬਾਕੀ ਦੋਨੇ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਿੰਦੇ ਆ। ਦੋ ਘੰਟੇ ਬਾਈਆਂ ਦਾ ਹੋ ਗਏ ਸੂਈ ਨੂੰ, ਜੇਰ ਪੈਣੀ ਬਾਕੀ ਆ, ਦੇਖ ਸਕਦੇ ਆ। ਚਾਰੇ ਥਣਾਂ ਦਾ ਸੇਮ ਸਾਈਜ਼ ਆ ਦੋਸਤੋ, ਅਗਲੇ ਨਾਲ ਅਗਲਾ ਤੇ ਮਗਰਲੇ ਨਾਲ ਮਗਰਲਾ। ਪੂਰਾ ਜੋਸ਼ ਵਾਲਾ ਹਵਾਨਾ, ਕੋਈ ਫੋੜ ਛਾਂਗ ਨਹੀਂ, ਕੋਈ ਟੁੱਟਵਾਂ ਹਵਾਨਾ ਨਹੀਂ। ਲਓ ਵੀ ਕੱਦ ਕਾਠ ਨਹੀਂ ਨਿਗਾਹ ਮਾਰ ਸਕਦੇ ਆ, ਸੋਹਣਾ ਕੱਦ ਕਾਠ ਆ, ਤੋੜ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲ੍ਹਣੀ ਇੱਕ ਵਾਰੀ ਗੇੜਾ ਕਢਵਾ ਦਈਏ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦੀ ਇੱਥੇ ਆ ਕੇ ਚਵਾਈ ਕਰ ਸਕਦੇ ਆ, ਕਿਉਂਕਿ ਸੂਈ ਸਵਾਈ ਆ ਦੋਸਤੋ, ਕਿਉਂਕਿ ਬੌਲੇ ਦੇ ਵਿੱਚ ਹੈਗੀ ਆ। ਤੁਸੀਂ ਇੱਥੇ ਆ ਕੇ ਬੌਲਾ ਚੈੱਕ ਕਰ ਸਕਦੇ ਆ। ਬਾਈਆਂ ਦਾ ਪੋਲੀ ਬਹੁਤ ਆ, ਕੋਈ ਭੂਰ ਛਿੱਟਾ ਨਹੀਂ, ਕਿਉਂਕਿ ਬਾਈ ਨੇ ਪਾਸ ਕਰ ਲਈ ਆ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਚੁੱਗਾ, ਜ਼ਿਲ੍ਹਾ ਫਿਰੋਜ਼ਪੁਰ।
ਕੱਦ ਕਾਠ ਵੀ ਸੋਹਣਾ, ਵੇਲ ਬੂਲ ਵੀ ਚੰਗੀ ਆ ਤੇ ਦੁੱਧ ਵੀ ਬਾਈ ਜਾਂਦਾ ਵੀਹ ਕਿਲੋ ਤੋਂ ਬਾਹਰ ਪਾ ਦੂਗੀ। ਬੱਚੇ ਦਾ ਕਰਕੇ ਥੋੜਾ ਜਿਹਾ ਕਾਹਲ ਕਰਦੀ ਹੈ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਰੇਟ ਇਹਦਾ ਤੁਹਾਨੂੰ ਪੁੱਛ ਦਿੰਦੇ ਆ ਬਾਈ ਤੋਂ। ਦੇਖ ਸਕਦੇ ਆ ਮਗਰਲੇ ਪਾਸੋਂ ਵੀ ਥਣਾਂ ਦਾ ਸਾਈਜ਼ ਸੋਹਣਾ। ਬਾਈ, ਇਹਦਾ ਰੇਟ ਕੀ ਕਰਾਂਗੇ?
ਬਾਈ ਰੇਟ ਆਪਾਂ ਕਰਦੇ ਆ ਅੱਸੀ ਨਹੀਂ ਕਰਦੇ, ਪਚਾਸੀ ਨਹੀਂ ਕਰਦੇ, ਪਝੱਤਰ ਹਜ਼ਾਰ ਦੀ ਵੈੜ ਦੇ ਦਾਂਗੇ।
ਠੀਕ ਆ, ਪਝੱਤਰ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ ਬਾਈ ਜੀ।
ਮਾਨ ਤਾਂ ਇਹ 'ਚੋਂ ਵੀ ਥੋੜਾ ਬਹੁਤਾ ਕਰਦੇ ਆ।
ਮਾਨਦਾਨ ਕਰ ਦਾਂਗੇ ਬਾਈ ਜੀ ਜਿਹੜਾ ਆਊਗਾ।
ਲਓ ਵੀ, ਪਝੱਤਰ ਹਜ਼ਾਰ ਰੁਪਏ ਹੀ ਰੇਟ ਮੰਗਿਆ ਬਾਈ ਨੇ। ਮੌਕੇ ਤੇ ਆਂਦਾ ਇਹ ਚੋਂ ਹੀ ਮਾਨਤਾਨ ਹੋ ਜੂ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਆਪਦਾ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ। ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਇਹ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਦੋਸਤੋ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਮਿਲਦੇ ਆ ਸੱਜਣੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।